ਕਰੀਏ ਭਾਈ ਚੈੱਕ। ਭਾਈ ਨੇ ਪੂਰਾ ਰੈਕ ਉਹ ਬਣਾਇਆ ਗੋਲ ਹਨਾ, ਇਹ ਤਾਂ ਟਰੈਕਟਰ ਟੈਸਟ ਕਰਦੇ ਹੋਣੇ।
ਆਵੇ ਇੱਥੇ ਚੈੱਕ ਜੋ ਚੈੱਕ ਜੋ ਕਰਦੇ ਰਹਿੰਦੇ ਨਾ ਫਿਰ ਟਰੈਕਟਰ।
ਹਾਂ, ਟਰੈਕਟਰ ਦਾ ਵਾਕਈ ਯਾਰ ਚੱਕਰ ਚੁੱਕਰ ਤਾਂ ਨਹੀਂ ਤੋੜਦਾ ਹਨਾ।
ਨਹੀਂ ਨਹੀਂ ਨਹੀਂ, ਇਹਨੂੰ ਟਰਬੋ ਲੱਗੀ ਨੂੰ ਦੋ ਸਾਲ ਹੋ ਗਿਆ ਮੈਨੂੰ ਲੱਗਦਾ।
ਤੇ ਵਧੀਆ ਓਕੇ ਭਾਈ।
ਓਕੇ ਚੱਲੀ ਜਾਂਦਾ। ਹੁਣ ਮੇਰੇ ਖਿਆਲ ਨਾਲ ਇਹਨਾਂ ਖਨੇ ਹਿੱਸਾ ਅੰਦਰ ਕਰਨਾ ਆਲੂਆਂ 'ਚ ਚੱਲਦਾ ਕਰਨਾ।
ਹਾਂ, ਉਹ ਭਾਈ ਭਾਈ ਦੱਸਦੇ ਸੀਗੇ ਵੀ ਇਹਦਾ ਹਿੱਸਾ ਅੰਦਰ ਕਰਨਾ।
ਹਾਂ
ਯਾਰ ਰੇਡੀਅਲ ਟਾਇਰਾਂ ਤੇ ਪੂਰੀ ਘਮਾਈ ਜਾਂਦਾ ਟਾਇਰਾਂ ਨਾ, ਹੋਰ ਆਪਾਂ ਇਹਦੇ ਉੱਤੇ ਤਾਂ ਜ਼ੋਰ ਕੀ ਲਵਾਉਣਾ ਹੁੰਦਾ।
ਹਾਂ, ਬਿਲਕੁਲ।
ਤੇਰਾਂ ਹਾਲ ਤਾਂ ਥੱਲੇ ਲਾਏ ਆ।
ਹਾਂ,
ਤੇਰਾਂ ਹਲ ਪੂਰੇ।
ਉਹ ਤੇਰਾਂ ਥੱਲੇ
ਨਾਲੇ ਜਦੋਂ ਇਦਾਂ ਟਰੈਕਟਰ ਚੱਲਦਾ ਹੋਵੇ ਭਾਜੀ, ਤੇਲ ਵੀ ਘਟਾ ਜਾਂਦਾ।
ਪੂਰੇ ਥੱਲੇ। ਹਾਂ,
ਜਦੋਂ ਦਬ ਕੇ ਚੱਲਦਾ, ਮਰ ਕੇ ਚੱਲਦਾ ਟਰੈਕਟਰ ਕੋਈ ਵੀ ਹੋਵੇ।
ਕਿਉਂਕਿ ਆਪਾਂ ਨੂੰ ਹੁਣ ਤੁਰਨ ਨੂੰ ਤਾਂ ਚਲੋ ਤੁਰ ਪਏ ਜੇ ਆਪਾਂ ਸਹੀ ਲੀਵਰ ਬੰਨ ਕੇ ਇਹਨੂੰ ਚਲਾਈਏ।
ਹਾਂ, ਇਹਦੇ ਨੂੰ ਤੁਰਿਆ ਜਾਣਾ ਵਧੀਆ।
ਹਾਂ, ਪਰ ਆਪਾਂ ਤਾਂ ਇਹ ਦੇਖਣਾ ਹੁੰਦਾ ਵੀ ਟਰੈਕਟਰ ਬੰਦ ਨਾ ਹੋਵੇ,
ਹੁਣ ਆਪਾਂ ਵੀ ਦਬਦਾ ਤਾਂ ਹੂੰ ਬੰਦ ਨਾ ਹੋਵੇ।
ਕਿਉਂਕਿ ਇਹਦੇ ਉੱਤੇ ਤਾਂ ਆਪਾਂ ਜ਼ੋਰ ਕਿੱਥੇ ਲਵਾ ਲੈਣਾ ਹੁਣ ਇਹਦਾ।
ਹਾਂਜੀ ਹਾਂਜੀ,
ਹੈਗੀ ਆ ਭਾਜੀ ਦੇ ਹੱਥ 'ਚ ਕਲਾ।
ਹੈਗੀ ਹੈਗੀ।
ਓਏ ਇਹਦੀ ਐਲਕੀ ਆ ਭਰਾਵਾ, ਇਹਦੀ ਐਲਕੀ ਦਾ ਕਮਾਲ ਹੈਗਾ।
ਹਾਂ ਹਾਂਜੀ, ਹਾਂ ਉਹੀ ਕਹਿੰਦਾ ਭਾਈ ਦੇ ਹੱਥ 'ਚ ਗੁਣ ਹੈਗਾ।
ਹੈਗਾ ਹੈਗਾ।
ਹਾਂ
ਹੂੰ।
ਮਿਸਤਰੀ ਤਾਂ ਸਾਰੇ ਹੀ ਆ, ਬਹੁਤ ਆ।
ਹੂੰ
ਹੁਣ ਸਰਵਿਸ ਤਾਂ ਅਸੀਂ ਵੀ ਆਪ ਕਰ ਲਈਦੀ ਆ, ਉਹਨੂੰ ਕੀ ਕਹਿਣਾ। ਗੱਲ ਤਾਂ ਗਾ ਗੁਣ ਦੀ ਹੁੰਦੀ ਆ ਨਾ।
<laughs> ਆਹੋ,
ਗੁਣ, ਹਾਂ ਨਹੀਂ ਹੈਗਾ ਗੁਣ ਹੱਥ 'ਚ ਯਾਰ। ਇਹਦੇ ਉੱਤੇ ਹੋਰ ਆਪਾਂ ਕੀ ਕਰ ਦਈਏ, ਕੀ ਸਾਬਤ ਕਰਨਾ।
ਬਿਲਕੁਲ ਬਿਲਕੁਲ।
ਓਕੇ ਆ ਭਾਜੀ, ਬਸ ਕਰੋ, ਲੈ ਆਓ।
ਜੇ ਉਹ ਟਰੈਕਟਰ ਨੂੰ ਧੂੰਆਂ ਵੀ ਵਿਖਾ ਲਿਆ, ਹਾਲ ਤੇ ਆ ਥੱਲੇ ਆ ਜਾਂ ਬੰਦ ਹੋ ਜਾਂਦਾ ਫੇਰ ਸੀ ਹੋਰ ਨਹੀਂ ਹੋਇਆ।
ਹੂੰ ਹਾਂ, ਟਰੈਕਟਰ ਜ਼ਿਆਦਾ ਦਬ ਕੇ ਬੰਦ ਹੋ ਜਾਂਦਾ, ਆਪਣਾ ਇਹੀ ਹੁੰਦਾ ਹਿਸਾਬ ਕਿਤਾਬ ਵੀ ਬੰਦ ਨਾ ਹੋਵੇ ਟਰੈਕਟਰ।
ਹਾਂ, ਇਹ ਮੋਡੀਫਿਕੇਸ਼ਨ ਦਾ ਦੌਰ ਬਹੁਤ ਚੱਲ ਗਿਆ ਨਾ ਭਾਜੀ ਹੁਣ।
ਉਹ
ਬਹੁਤ ਬਹੁਤ। ਹਾਂ,
ਉਹ।
ਇਹ ਭਾਜੀ ਹੁਣ ਉਹੀ ਗੱਲ ਅੱਗੇ ਕਰਦੇ ਹਟੇ ਆ, ਜਿੱਦਾਂ ਤੁਸੀਂ ਵੀ ਹੁਣ ਚੇਂਜ ਕਰਿਆ ਵੀ ਹੁਣ ਹਿਸਾਬ ਕਿਤਾਬ ਸੀ ਆਰ ਡੀ ਦਾ ਪੰਗਾ ਪੈਂਦਾ ਨਾ, ਆਪਾਂ ਨੂੰ ਜ਼ਿਮੀਂਦਾਰਾਂ ਨੂੰ ਸੀ ਆਰ ਡੀ ਪਸੰਦ ਨਹੀਂ ਆ, ਜਿਹੜੀ ਗੱਲ ਆ।
ਹਾਂਜੀ। ਹਾਂ ਹਾਂ, ਬਿਲਕੁਲ। ਤੇ ਉਹ ਹੁਣ ਛੋਟੇ ਟਰੈਕਟਰਾਂ ਤੋਂ ਹੀ ਉਹ ਕੰਮ ਲਈ ਜਾਂਦੇ ਲੋਕੀ, ਮੋਡੀਫਿਕੇਸ਼ਨ ਕਰਾ ਕੇ ਵੱਡਿਆਂ ਵਾਲਾ।
ਹਾਂ ਲੈ ਵੀ ਕਰਤਾ ਬਾਈ ਨੇ ਓਕੇ ਕੰਮ।
ਹਾਲਾਂਕਿ ਟਰੈਕਟਰ ਛੱਤੀ ਸੌ ਦੋ ਆ, ਛੱਤੀ ਤੀਹ ਨਹੀਂ ਗਾ ਨਨੂ, ਛੱਤੀ ਸੌ ਦੋ ਆ ਤੇ ਮਗਰ ਤੇਰਾਂ ਹਾਲਿਆ।
ਤੂੰ ਹਾਂ
ਹਾਲ ਵੀ ਇਹਨਾਂ ਨੂੰ ਦਿਖਾਲਦੇ ਆ ਮਗਰੋਂ। ਆ ਜਾਓ, ਭਾਈ ਨੂੰ ਕਹਿੰਦੇ ਬੱਸ ਕਰੀਏ।
ਖੁੱਲੇ
ਬਸ ਓਕੇ ਭਾਜੀ, ਓਕੇ। ਟਾਇਰ ਨੰਨੂ ਰੇੜੀ ਵਾਲਾ ਦਿਖਾ ਦੇ, ਦੂਜੇ ਨੀ ਗੇ।
ਇੱਕ ਰੇਡੀਅਲ ਟਾਇਰ ਥੋੜਾ ਜਾਨ ਵੀ ਵੱਧ ਖਾਂਦੇ ਟਰੈਕਟਰ ਦੀ।
ਮੈਂ ਉਹੀ ਗੱਲ ਕਰਦਾ ਪਿਆ, ਰੇਡੀਅਲ ਟਾਇਰ ਟਰੈਕਟਰ ਦੀ ਜਾਨ ਕੱਢ ਦਿੰਦੇ ਆ, ਕਿਉਂਕਿ ਇਹਨਾਂ ਦਾ ਗ੍ਰਿਪ ਬਹੁਤ ਜ਼ਿਆਦੇ ਆ ਤੇ ਰੇਡੀਅਲ ਟਾਇਰਾਂ ਨੂੰ ਐ ਘੁਮਾਉਣਾ ਛੋਟੀ ਮੋਟੀ ਗੱਲ ਨਹੀਂ ਹੈਗੀ।
ਹੂੰ ਹਾਂਜੀ,
ਟਰੈਕਟਰ 'ਚ ਕੁਝ ਹੈਗਾ ਤੇ ਘੁਮਾਉਂਦੇ ਪਏ ਆ, ਨਹੀਂ ਤੇ ਉਦਾਂ ਟਰੈਕਟਰ ਕਿੱਥੋਂ ਟਾਇਰ ਇੰਨਾ ਘੁਮਾ ਦੂਗਾ।
ਬਿਲਕੁਲ ਬਿਲਕੁਲ।
ਆਇਓ ਉਹਨਾਂ ਨੂੰ, ਚੱਲਦੇ ਆਂ ਆਪਾਂ। ਭਾਈ ਨੂੰ ਕਹਿੰਦੇ ਆ ਬਸ ਹਾਲ ਤਾਂ ਮਗਰੋਂ ਭਾਈ ਨੇ ਸਿੱਧੇ ਕੀਤੇ ਪਏ। ਓਕੇ ਭਾਜੀ,
ਟੈਂਪਰੇਚਰ ਨਹੀਂ ਹਿੱਲਿਆ ਟਰੈਕਟਰ ਦਾ।
ਮੈਨੂੰ ਟੈਂਪਰੇਚਰ ਵੀ ਦਿਖਾ ਦੇ ਵਾਕਈ ਬਾਈ ਨੂੰ ਆਪਣੇ ਵੀਡੀਓ 'ਚ। ਆਇਓ ਭਾਜੀ ਉੱਪਰ ਹੀ ਲੈ ਆਓ।
ਇੱਧਰ ਹੀ ਲੰਘ ਜਾਂਦੇ।
ਲਓ ਜੀ ਭਾਜੀ, ਕਢਾ ਛੱਡੀ ਅੱਗ ਤੁਸੀਂ ਹੈਂ। ਤੇ ਇਹਦਾ ਤੁਸੀਂ ਕੀ ਦੱਸਿਆ ਸੀ ਭਾਜੀ, ਇਹਦਾ ਕੀ ਕੁਛ ਕਰਿਆ ਸੀ?
ਹਾਂਜੀ ਹਾਂਜੀ। ਇਹਦਾ ਇਕੱਲਾ ਟਰਬੋ ਤੇ ਬਸ ਟਰਬੋ ਹੀ ਲਾਇਆ ਹੋਇਆ।
ਇਹਦਾ ਕਲਰ ਟਰਬੋ ਨਾਲ ਮੈਂ ਕੋਈ ਇੱਥੋਂ ਮਾੜਾ ਮੋਟਾ ਸੈੱਟ ਕੀਤਾ ਕਿ ਨਹੀਂ?
ਹਾਂਜੀ ਹਾਂਜੀ।
ਉਹ ਮਾੜੀ ਮੋਟ ਇਹ ਖੁੱਲਾ ਨਹੀਂ।
ਮਾੜੀ ਮੋਟੀ ਪੰਪ ਦੀ ਸੈਟਿੰਗ ਹੈ ਬਸ। ਹਾਂਜੀ, ਪੰਪ ਓਰੀਜਨਲ ਹਾਲੇ ਤੱਕ ਖੁੱਲਾ ਨਹੀਂ। ਹਾਂਜੀ,
ਛੱਤੀ ਸੌ ਦੋ, ਛੱਤੀ ਤੀਹ ਨਹੀਂ, ਐਡੀਸ਼ਨ ਨਹੀਂ ਗਾ, ਛੱਤੀ ਸੌ ਤੀਹ ਟੂ ਆਰ ਰਾਊਂਡਰ ਤੇ ਮਗਰ ਟਾਇਰ ਹੈਗੇ ਰੇਡੀਅਲ।
ਰੇਡੀਅਲ।
ਤੇਰਾਂ ਹਲ ਪਾਏ ਸੀ ਆਪਾਂ।
ਆਪਾਂ ਮੇਨ ਇਹਦਾ ਕੀ ਦੇਖਣਾ ਹੁੰਦਾ ਵੀ ਉਹੀ ਦੇਖਿਆ ਵੀ ਟਰੈਕਟਰ ਟਾਇਰਾਂ ਨੂੰ ਘੁਮਾਉਂਦਾ ਹਨਾ ਜੀ, ਕਿਉਂਕਿ ਜਿਹੜੇ ਟਰੈਕਟਰ ਨੇ ਟਾਇਰ ਘੁਮਾਤੇ ਦਬਿਆ ਨਹੀਂ, ਉਹ ਓਕੇ ਆ।
ਹਾਂਜੀ ਹਾਂ, ਦਬਿਆ ਨਹੀਂ। ਹਾਂਜੀ, ਓਕੇ ਆ ਜੀ।
ਮੈਨੂੰ ਇੱਕ ਚੀਜ਼ ਹੋਰ, ਇਹਦਾ ਮੀਟਰ ਦਿਖਾਈ, ਇਹਦੀ ਚਾਬੀ ਵਿੱਚ ਕਿਤੇ ਬਾਈ ਪੁਰਾਣੇ ਨੂੰ ਤਾਂ ਨਹੀਂ ਹਾਰ ਹੂਰ ਪਾਈ ਫਿਰਦਾ, ਤੇ ਨਵਾਂ ਹੀ ਆ ਨਾ ਭਾਜੀ।
ਨਵਾਂ ਹੀ ਨਵਾਂ।
ਮੈਨੂੰ ਚੜ ਜਾ ਉੱਪਰ, ਵੇਖੀ ਕਿੰਨਾ ਮੈਨੂੰ ਇੱਥੋਂ ਦਿਸਣਾ ਨਹੀਂ। ਦੇਖੀ ਮੜੇ ਸੁੱਚ ਲਾਤੀ ਮੈਂ, ਕਿੱਥੇ ਇਹਦਾ ਮੀਟਰ?
ਤਿੰਨ ਘੰਟੇ
ਤਿੰਨ ਘੰਟੇ ਚੱਲਿਆ। ਲਓ ਜੀ ਯਾਰ,
ਘਰੇ ਹੀ ਆਇਆ।
ਹਾਂ ਬਾਈ ਦੀ ਗੱਲ ਰੱਖਣਾ ਬਾਈ ਏਜੰਸੀ ਤੋਂ ਘਰੇ ਤੇ ਘਰੇ ਇੱਥੇ ਮੱਥਾ ਟੇਕ ਕੇ ਬਾਬਿਆਂ ਦੇ ਤੇ ਇੱਥੇ।
ਹਾਂਜੀ
ਲੈ ਵੀ ਜਦੋਂ ਇਹਨੂੰ ਆਪਾਂ ਓਕੇ ਕੀਤਾ ਨਾ, ਉਦੋਂ ਵੀ ਭਰਾ ਨੂੰ ਯਾਦ ਕਰਿਓ, ਆਪਾਂ ਇਹਦੀ ਵੀਡੀਓ ਸ਼ੂਟ ਵੀ ਕਰਨੀ ਵੀ ਇਹ ਕੀ ਕਰਦਾ ਤੇ ਕੀ ਨਹੀਂ ਕਰਦਾ।
ਹਾਂਜੀ, ਜ਼ਰੂਰ ਜੀ। ਹਾਂਜੀ ਹਾਂਜੀ
ਤੇ ਭਾਜੀ ਇੱਕ ਸਵਾਲ ਮੇਰੇ ਦਿਮਾਗ 'ਚ ਆਇਆ ਸੀ, ਟਾਇਰਾਂ ਦੇ ਵਿੱਚ ਪਾਣੀ ਪਾਉਣਾ ਚਾਹੀਦਾ ਕਿ ਨਹੀਂ?
ਹਾਂਜੀ। ਨਹੀਂ ਜੀ, ਨਹੀਂ ਜੀ।
ਨਹੀਂ ਪਾਉਣਾ ਚਾਹੀਦਾ, ਵਜ੍ਹਾ?
ਵਜ੍ਹਾ ਜੀ ਪਹਿਲੀ ਗੱਲ ਤਾਂ ਜਿਹੜਾ ਪਾਣੀ ਪਾਉਂਦੇ ਆ, ਉਹ ਟਰੈਕਟਰ ਦੀ ਘੱਟੋ ਘੱਟ ਪੰਜ ਸੱਤ ਐਚ ਪੀ ਖਾ ਜਾਂਦਾ, ਤੁਰਨ ਲੱਗੇ ਖਾ ਜਾਂਦਾ, ਘੱਟ ਕਰ ਦਿੰਦਾ ਜੀ।
ਹੂੰ ਖਾ ਜਾਂਦਾ ਵੀ ਘੱਟ ਕਰ ਦਿੰਦਾ। ਠੀਕ ਆ ਜੀ,
ਟਰੈਕਟਰ ਦਬ ਉਦੋਂ ਵੀ ਦਬਦਾ ਟਰੈਕਟਰ।
ਠੀਕ ਆ।
ਬਾਕੀ ਜਦੋਂ ਆਪਾਂ ਟਰੈਕਟਰ ਖੜਾ ਕਰਦੇ ਆ, ਬ੍ਰੇਕ ਮਾਰਦੇ ਆ, ਇੱਕ ਬ੍ਰੇਕ ਦਾ ਕੰਟਰੋਲ ਘੱਟ ਜਾਂਦਾ, ਤੇ ਬ੍ਰੇਕ ਦਾ ਕੰਟਰੋਲ ਕਰ ਮੁੜ ਕੇ ਜਦੋਂ ਟਰੈਕਟਰ ਖੜਾ ਪਾਣੀ ਛੱਲ ਮਾਰਦਾ ਆ, ਉਹਦੇ ਨਾਲ ਐਕਸਲਾਂ ਦੇ ਬੈਰਿੰਗਾਂ ਤੇ, ਐਕਸਲ ਸਾਈਜ਼, ਡਾਇਰੈਕਸ਼ਨਾਂ ਤੇ, ਸਾਰਿਆਂ ਤੇ ਜ਼ੋਰ।
ਅੱਛਾ, ਹਾਂ ਚੋਲ ਸਾਰੇ ਕਿਤੇ ਜ਼ੋਰ ਆਉਂਦਾ।
ਜਦੋਂ ਆਪਾਂ ਟਰੈਕਟਰ ਰੋਕ ਗਏ ਆਪਣਾ, ਮੰਨ ਲਓ ਗੇਅਰ 'ਚ ਟਰੈਕਟਰ ਖੜਾ ਕਰ ਲਿਆ ਆਪਾਂ, ਜਾਂ ਟਰੈਕਟਰ ਲੱਚ ਦੇਣੀ ਆ, ਉਹ ਹਿੱਲਣਾ ਆ, ਜ਼ੋਰ ਘੱਟ ਆ।
ਹੂੰ ਹਾਂ, ਆਪਾਂ ਦੇਖਦੇ ਹਾਂ ਵੀ ਉਹ ਮਾੜਾ ਮਾੜਾ ਸਿਰ 'ਚ ਉਹ ਹਿਸਾਬ ਕਿਤਾਬ ਪਾਣੀ ਵਾਲੇ ਕਰਕੇ ਹਨਾ, ਵੀ ਨਹੀਂ ਪਾਉਣਾ ਚਾਹੀਦਾ ਖੇਤੀ ਨੂੰ, ਨਹੀਂ ਪਾਉਣਾ ਚਾਹੀਦਾ, ਉਹ ਫਾਇਦਾ ਕਰਨਗੇ।
ਹਾਂਜੀ, ਪਾਣੀ ਵਾਲੇ ਕਰਕੇ ਜੀ ਨਹੀਂ ਚਾਹੀਦਾ। ਇਹਦੇ ਨਾਲੋਂ ਵੇਟ ਪਾ ਲਓ ਜੀ, ਫਾਇਦਾ ਕਰਨਗੇ ਜੀ। ਆਪਾਂ ਪਾਣੀ ਪਾਉਂਦੇ ਸਲੈਪ ਤੇ ਹੀ ਪਾਉਂਦੇ ਆ, ਵਜਨ ਹੀ ਪਾਉਣਾ ਆ।
ਹਾਂ ਤੇ
ਸਾਵੇਂ ਵੇਟ ਪਾਏ ਹੋਣਗੇ ਉਨੇ ਸਾਵੇਂ ਟਰੈਕਟਰ ਦੀ ਐਚ ਪੀ ਵਧਾਉਣੀ ਆ।
ਓਕੇ, ਵੀ ਉਹ ਵਧਾਊਗਾ ਪਾਣੀ ਘਟਾਊਗਾ?
ਜਿੰਨੀ ਪਹਿਲੇ ਐਚ ਪੀ ਆ ਉਦੋਂ ਦੋ ਪਰਸੈਂਟ ਵਧਾਊਗਾ ਜੀ, ਘੱਟ ਨਹੀਂ।
ਵੀ ਘੱਟ ਨਹੀਂ ਕਰਦਾ, ਵਧਾਊਗਾ ਹੀ।
ਹਾਂਜੀ, ਕਿਉਂ ਵੀ ਵੀਲ ਬਣ ਜਾਂਦਾ, ਉਹ ਗੇੜਾ ਬਣਾਉਣਾ ਉਹਨੇ,
ਹਾਂ, ਜਿਵੇਂ ਆਪਾਂ ਉਹ ਆਇਸ਼ਰ ਦੀ ਗੱਲ ਕਰਦੇ ਸੀ, ਵੀਲ ਵਾਲਾ ਕੰਮ ਕਰ ਜਾਂਦਾ ਹਨਾ, ਵੀ ਉਹ ਕੰਮ ਕਰਦਾ।
ਵੀਲ ਵਾਲਾ ਹੀ ਕੰਮ ਆ ਜੀ। ਹਾਂਜੀ, ਹੁਣ ਐਸ਼ਰ ਆ, ਉਹ ਕਿਉਂ ਨਹੀਂ ਦੱਸਦਾ? ਉਹਦੇ ਵੀਲ ਬਹੁਤ ਤਕੜਾ ਆ, ਉਹ ਫਟ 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 ਕਰਦਾ ਤੁਰਿਆ ਜਾਂਦਾ, ਮਾਰਦਾ ਮਾਰਦਾ ਮਾਰਦਾ।
ਹੂੰ ਵੀ ਉਹ ਮਰਦਾ ਮਰਦਾ ਵੀ ਉਹ ਵੀਲ ਉਹਦਾ ਗੇੜਾ ਬਣਾ ਛੱਡਦਾ।
ਹਾਂਜੀ, ਬਣਾ। ਹਾਂਜੀ,
ਲਓ ਜੀ ਮੇਰਾ ਵੀਰ ਪਾਣੀ ਵਾਲੇ, ਮੇਰਾ ਵੀਰ ਪਾਣੀ ਆਪੋ ਆਪਣੀ, ਬਾਕੀ ਤੁਹਾਡੀ ਇੱਛਾ ਵੀ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਬਾਕੀ ਹਾਂਜੀ ਹਾਂਜੀ ਹਾਂਜੀ
ਤੇ ਟਰੈਕਟਰ ਤੁਸੀਂ ਬਾਈ ਦੇ ਸਾਰੇ ਵੇਖ ਹੀ ਲਏ, ਇਹਨੂੰ ਤਰਵੰਜਾ ਦਸ ਨਾ ਸਮਝੋ, ਇਹ ਬਵੰਜਾ ਦਸ ਆ।
ਹਾਂਜੀ
ਅੱਜ ਨਾ ਆਪਣੇ <coughs> ਚਲਾਉਣ ਨੂੰ ਆਪਾਂ ਸਾਰੇ ਚਲਾ ਲਈਏ, ਕਿਸੇ ਦਿਨ ਆਪਾਂ ਖੁੱਲ੍ਹੇ ਜਿਹੇ ਸਮੇਂ ਆਵਾਂਗੇ ਬਾਈ ਕੋਲੇ, ਫਿਰ ਸਾਰੇ ਚਲਾਵਾਂਗੇ, ਫਿਰ ਆਪਾਂ ਦੇਖਾਂਗੇ ਇਕੱਲੇ ਇਕੱਲੇ ਦਾ। ਅੱਜ ਤਾਂ ਇੱਕ ਵਾਰੀ ਚੱਲ ਮੈਂ ਕਿਹਾ ਵੀ ਉਹਨੂੰ ਦੇਖ ਲਈਏ ਹਿਸਾਬ ਕਿਤਾਬ। ਤੇ ਆਹ ਟਰੈਕਟਰ ਵਾਲੇ ਹੈਗਾ ਵੀਰਾਂ ਕੋ ਕੋਲੇ ਕਿ ਨਹੀਂ?
ਹਾਂਜੀ, ਕੋਲੇ ਆ ਜੀ।
ਇਹ ਇਹਦੇ ਵੀਰੇ ਜੋ ਵੀ ਤੁਸੀਂ ਸੈਟਿੰਗ ਸ਼ੂਟਿੰਗ ਇਹਦੀ, ਇਹਨੂੰ ਕਿੰਨਾ ਟਾਈਮ ਹੋ ਗਿਆ ਕੀਤੇ ਨੂੰ?
ਇਹਨੂੰ ਛੇ ਸੱਤ ਮਹੀਨੇ ਹੋ ਗਏ ਜੀ ਕੀਤੀ ਨੂੰ।
ਛੇ ਸੱਤ ਮਹੀਨੇ, ਓਕੇ ਚੱਲੀ ਜਾਂਦਾ।
ਹਾਂਜੀ, ਓਕੇ ਚੱਲਦਾ ਜੀ। ਹਾਂਜੀ,
ਠੀਕ ਆ ਜੀ। ਤੇ ਇਹਦੇ ਹੈਗੇ ਆਪਣੇ ਕੋਲੇ ਇੱਥੇ?
ਆਏ ਹੋਏ ਆ ਜੀ, ਟਰੈਕਟਰ ਲੈ ਕੇ ਜਾਣਾ ਉਹਨਾਂ ਨੇ ਅੱਜ ਵੀ, ਕੰਮ ਮਾੜਾ ਮੋਟਾ ਸੀ ਆਇਆ ਸੀਗਾ।
ਅੱਛਾ, ਤੇ ਆਪਾਂ ਉਹਨਾਂ ਦਾ ਕਰ ਸਕਦੇ ਹਾਂ ਗੱਲ ਉਹਦੇ ਨਾਲ?
ਹਾਂਜੀ ਹਾਂਜੀ, ਕਰ ਸਕਦੇ ਹਾਂ ਜੀ।
ਬੁਲਾਓਗੇ?
ਹਾਂਜੀ, ਅੰਕਲ ਜੀ ਆਇਓ ਜੀ ਉਰੇ ਨੂੰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਹੁਤ ਵਧੀਆ।
ਚਲੋ ਚੜ੍ਹਦੀ ਕਲਾ। ਆ ਮਾੜਾ ਜਿਹਾ ਮੈਂ ਅੰਕਲ ਤੇ ਲਾ ਲਾਂ।
ਲਓ ਜੀ।
ਅੰਕਲ ਬੋਲੋਗੇ, ਦੱਸ ਦੋਗੇ ਟਰੈਕਟਰ ਆਪਦੇ ਬਾਰੇ?
ਬੋਲਾਂਗੇ, ਹਾਂ ਬਿਲਕੁਲ ਦੱਸ ਦਿਆਂਗੇ।
ਅੰਕਲ ਇਹ ਟਰੈਕਟਰ ਜਿਵੇਂ ਛੇ ਸੱਤ ਮਹੀਨੇ ਹੋ ਗਏ ਘਰੇ ਨੂੰ, ਵੀਰੇ ਨੇ ਜੋ ਵੀ ਕੀਤਾ ਇਹਦਾ ਹਿਸਾਬ ਕਿਤਾਬ, ਵਾਕਈ ਫਰਕ ਆ ਜਾਂ ਕਹਿਣ ਦੀਆਂ ਗੱਲਾਂ ਨੇ?
ਹਾਂਜੀ। ਨਹੀਂ ਨਹੀਂ, ਬਹੁਤ ਫਰਕ ਆ। ਇਹ ਟਰੈਕਟਰ ਜਦੋਂ ਅਸੀਂ ਤੇਈ ਫਰਵਰੀ 'ਚ ਲਿਆ, ਉਸ ਤੋਂ ਬਾਅਦ ਜਦੋਂ ਵਾਹਿਆ ਤੇ ਇਹ ਮੈਂ ਹੀ ਵਾਹਿਆ ਜ਼ਿਆਦਾ ਆਪ ਹੀ।
ਹੈਗਾ ਫਰਕ। ਅੱਛਾ ਜੀ। ਹਾਂਜੀ। ਠੀਕ ਹੈ ਜੀ, ਤੁਸੀਂ ਤੁਸੀਂ ਆਪਦੇ ਹੱਥੀਂ। ਹਾਂਜੀ।
ਮੈਂ ਹੀ ਵਾਹੁੰਦਾ ਇਹਨੂੰ, ਜਿੱਦਾਂ ਨੌਕਰ ਜਾਂ ਕੋਈ ਨਹੀਂ, ਉਹ ਕਿਤੇ ਪੰਮਾ ਮਾੜਾ ਮੋਟਾ।
ਠੀਕ ਹੈ ਜੀ।
ਤੇ ਇਹ ਨਾ ਜਿੱਦਾਂ ਦੂਜੇ ਬੀਚ ਤੇਰ੍ਹਾਂ ਹਲਾਂ 'ਤੇ ਵੀ ਦਬਦਾ।
ਹਾਂਜੀ। ਦੱਬਦਾ ਸੀ।
ਸਵੇਰ ਨੂੰ ਟੈਂਕੀ ਭਰ ਕੇ ਤੁਰ ਪਓ, ਦੋ ਨਹੀਂ ਸੀ ਵੱਜਦੇ, ਤਿੰਨ ਜੇ ਲਗਾਤਾਰ ਵਾਹੁੰਦੇ ਆ,
ਹਾਂਜੀ। ਅੱਛਾ, ਇੰਨੇ ਖਾ ਜਾਂਦਾ ਸੀ।
ਫੂਕ ਮਾਰ ਜਾਂਦਾ, ਫੇਰ ਲੈ ਆਓ ਕੇਨੀ ਭਰ ਕੇ।
ਤੇ ਹੁਣ?
ਤੇ ਹੁਣ ਇਹ ਜਦੋਂ ਫੇਰ ਮੇਰੇ ਨਾਲ ਅਚਾਨਕ ਇਹਨਾਂ ਦਾ ਮੇਲ ਹੋ ਗਿਆ, ਕੋਈ ਬਾਹਲਾ ਤਾਂ ਮੈਂ ਸਾਡਾ ਨਹੀਂ ਸੀ, ਚਲੋ ਅਚਾਨਕ ਮੇਲ ਹੋਇਆ, ਇੱਦਾਂ ਗੱਲ ਚੱਲੀ, ਇਹ ਕਹਿੰਦੇ ਵੀ ਆਪਾਂ ਇਹਨੂੰ ਸੈੱਟ ਕਰ ਦਿਆਂਗੇ।
ਅੱਛਾ ਜੀ, ਆ ਜਾਓ ਵੀਰੇ ਲਾਗੇ। ਹੂੰ। ਹਾਂਜੀ। ਅੱਛਾ,
ਪਹਿਲਾਂ ਤਾਂ ਮੈਂ ਐਵੇਂ ਕਹਾਂ ਜੱਕਦਾ ਰਿਹਾ, ਮੈਂ ਕਿਹਾ ਵੀ ਨਵਾਂ ਟਰੈਕਟਰ ਆ ਹੈ ਨਾ।
ਤੇ ਡਰ ਲੱਗਦਾ ਨਵਾਂ ਟਰੈਕਟਰ ਆ।
ਫੇਰ ਮੈਂ ਕਿਹਾ ਚੱਲ ਕੋਈ ਨਹੀਂ ਦੇਖਦੇ ਹਾਂ। ਇਹਨੇ ਫਿਰ ਪਤਾ ਨਹੀਂ ਕੀ ਜਾਦੂ ਕੀਤਾ, ਐਲਕੀ ਦਾ ਕਮਾਲ ਕੋਈ।
ਹਾਂਜੀ।
ਵੈਸੇ ਤਾਂ ਪਹਿਲਾਂ ਮੈਂ ਨਹੀਂ ਸੀ ਮੰਨਦਾ, ਅਤੇ ਬਾਅਦ ਵਿੱਚ ਜਦੋਂ ਮਤਲਬ ਇਹ ਫਿਰ ਕਮਾਲ ਅਸੀਂ ਜਾ ਕੇ ਵਾਹ ਕੇ ਦੇਖਿਆ, ਅਤੇ ਫੇਰ ਤਕਰੀਬਨ ਘੰਟੇ ਦਾ ਦੋ ਢਾਈ ਲੀਟਰ ਘਟਾ ਗਿਆ।
ਅੱਛਾ। ਹੂੰ। ਘਟਾ ਗਿਆ। ਇਹ ਤੁਸੀਂ ਆਪ ਪ੍ਰੈਕਟੀਕਲ ਕਰਿਆ?
ਅਤੇ ਆਪ ਆਪ ਫੇਰ ਉਹੋ ਹੀ ਹਾਲ ਆ, ਉਹੋ ਹੀ ਟਰੈਕਟਰ ਆ, ਅਤੇ ਹੁਣ ਇਹ ਬੀ ਦੇ ਥਾਂ ਸੀ 'ਚ ਖਿੱਚਦਾ
ਠੀਕ ਹੈ ਜੀ। ਹੂੰ। ਵੈਰੀ ਗੁੱਡ ਯਾਰ, ਫਿਰ ਫਰਕ ਪਿਆ।
ਬਹੁਤ।
ਇਹ ਦਸ ਐਚ ਪੀ ਜਿਵੇਂ ਤੁਸੀਂ ਵੀਰੇ ਕਹਿੰਦੇ ਹੋ, ਉਹ ਹਿਸਾਬ ਕਿਤਾਬ ਤੁਹਾਡਾ ਸੱਚਾ ਹੀ ਹੈ ਵੀ ਉਹਨਾਂ ਕੁ ਪੈਂਦਾ।
ਕਿਉਂਕਿ ਇਹ ਇੱਕ ਤਾਂ ਹੈ ਨਾ, ਜਿੱਦਾਂ ਕੋਈ ਇੱਕ ਕਈ ਗੱਲਾਂ ਚੱਲਦੀਆਂ ਹੁੰਦੀਆਂ ਵੀ ਇੱਕ ਦੂਜੇ ਨੂੰ ਮਸ਼ਹੂਰ ਕਰਨ ਲਈ ਉਹ ਝੂਠ ਬੋਲੀ ਜਾਣਾ, ਕੋਈ ਆਪ ਵਾਹਿਆ ਨਹੀਂ, ਡਰਾਈਵਰ ਨੇ ਵਾਹੁਣਾ ਕੁਛ ਨਹੀਂ।
ਹਾਂ ਹਾਂ ਹਾਂ, ਮੈਂ ਤੁਹਾਨੂੰ ਤਾਂ ਹੀ ਪੁੱਛਿਆ ਵੀ ਤੁਸੀਂ। ਹੂੰ।
ਮੈਂ ਲਗਾਤਾਰ ਇਹ ਇੱਕ ਦਿਨ ਨਹੀਂ, ਬਾਰਾਂ ਬਾਰਾਂ ਤੇਰ੍ਹਾਂ ਤੇਰ੍ਹਾਂ ਘੰਟੇ ਲਗਾਤਾਰ ਮੈਂ ਆਪ ਚਲਾਉਂਦਾ।
ਹਾਂ, ਤੇ ਤੁਹਾਨੂੰ ਕੋਈ ਲੱਗਿਆ ਹੋਵੇ, ਕਹਿਣ ਦਾ ਮਤਲਬ ਇਹ ਵੀ ਉਦੋਂ ਬਾਅਦ ਕੋਈ ਲੀਕਿੰਗ, ਕੋਈ ਇਹਨੇ ਨੁਕਸਾਨ
ਆਹ ਆਲੂਆਂ ਦੇ ਸੀਜ਼ਨ 'ਚ ਚਲਾਇਆ ਇਹਨੂੰ। ਨਹੀਂ, ਨਾ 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 ਨਹੀਂ ਨਹੀਂ ਨਹੀਂ, ਕੋਈ ਕਿਸੇ ਬੰਨਿਓ ਲੀਕਿੰਗ ਨਹੀਂ, ਕੋਈ ਕਿਸੇ ਬੰਨਿਓ ਨੁਕਸਾਨ ਨਹੀਂ।
ਵੀ? ਓਕੇ ਹੈ ਸਾਰਾ ਕੁਛ
ਫਲਟਾਵੇਂ ਵੀ ਵਾਹੇ, ਹਲ ਵੀ ਵਾਹੇ, ਵੀਹ ਤਵੀਆਂ ਵੀ ਬਾਈ ਬਾਈਆਂ।
ਵੀ ਵਧੀਆ ਖਿੱਚਦਾ ਉਹਦਾ।
ਹਾਂ ਬਿਲਕੁਲ ਵਧੀਆ,
ਧੰਨਵਾਦ ਅੰਕਲ ਜੀ। ਵੀ ਅੱਜ ਦੀ ਡੇਟ ਤੱਕ ਕੁੱਲ ਮਿਲਾ ਕੇ ਕੋਈ ਲਾਮਾ, ਕੋਈ ਗਿਲਾ ਸ਼ਿਕਵਾ?
ਬਹੁਤ ਵਧੀਆ। ਨਾ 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 ਨਾ, ਅਸੀਂ ਤਾਂ ਹੁਣ ਨਵਾਂ ਲਿਆਂਦਾ, ਮੈਂ ਇਹਨੂੰ ਕਿਹਾ ਵੀ ਚੱਲ ਉਹਨੂੰ ਵੀ ਉਂਗਲ ਲਾ ਕੇ ਦੇਖ ਲਾ, ਪਰ ਇਹ ਸਾਨੂੰ ਦੱਸਦਾ ਨਹੀਂ ਵੀ ਕਿੱਥੇ ਲਾਈ ਆ।
ਅੱਛਾ, ਦੱਸਦਾ ਨੀ ਗਾ। ਉਸੇ ਚੀਜ਼ ਦੇ ਤਾਂ ਮੁੱਲ ਆ ਫਿਰ ਇਹਦਾ ਜੇ ਨਹੀਂ।
ਹਾਂ ਬਸ, ਨਹੀਂ ਕਾਰਾਗਰੀ ਹੈਗੀ ਆ, ਹਾਂ ਇਹ ਵਿੱਚ ਕੋਈ ਕੋਈ ਸ਼ੱਕ ਨਹੀਂ।
ਹਾਂ, ਕਾਰਾਗਰੀ ਹੈ। ਹਾਂ, ਕਿਉਂਕਿ ਆਪਾਂ ਉੱਥੇ ਵੀ ਹੁਣ ਚਲੋ ਵੇਖਿਆ ਚਲਾ ਕੇ, ਉਹ ਤਾਂ ਹੈਗਾ, ਗੁਣ ਤਾਂ ਹੈਗਾ।
ਉਹ ਅਸੀਂ ਫਿਰ ਬਾਹਲਾ ਪੁੱਛਦੇ ਨਹੀਂ ਵੀ ਅਸੀਂ ਕਿਹੜਾ ਆਪ ਕਰਨਾ, ਚੱਲ ਇਹ ਕਰਦਾ, ਸਾਨੂੰ ਤਾਂ ਕੰਮ ਨਾਲ ਮਤਲਬ ਹੈ
ਹਾਂ, ਵੀ ਆਪਾਂ ਨੂੰ ਤਾਂ ਆਪਣੇ ਓਨੇ ਪੈਸੇ ਉਧਰੋਂ ਬਚ ਜਾਂਦੇ ਆ ਡੀਜ਼ਲ ਵੱਲੋਂ।
ਬਸ। ਦੇਖ ਨਾ, ਦੋ ਲੀਟਰ ਜਾਂ ਢਾਈ ਲੀਟਰ, ਚਲੋ ਦੋ ਹੀ ਲਾ ਲਓ, ਦੋ ਸੌ ਰੁਪਈਆ ਘੰਟਾ ਡਿੱਗੀ ਗਿਆ।
ਹੂੰ। ਦੋ ਸੌ ਕੁ, ਹਾਂ, ਤੇ ਸ਼ਾਮ ਤੱਕ ਤੁਸੀਂ ਲਾ ਲਓ ਸਾ ਬਾਰ੍ਹਾਂ ਤੋਂ ਨਾ ਚੌਵੀ ਚੌਵੀ ਸੌ ਰੁਪਇਆ।
ਸ਼ਾਮ ਤੱਕ ਕਿੱਥੇ ਗਿਆ? ਚੌਵੀ ਚੌਵੀ ਪੱਚੀ ਸੌ ਰੁਪਈਆ ਦਿਹਾੜੀ ਦਾ ਤੁਹਾਨੂੰ ਬਚਣ ਲੱਗ ਗਿਆ, ਤੇ ਹੋਰ ਕੀ ਚਾਹੀਦਾ ਹੈ?
ਹਾਂ, ਤੇ ਹੋਰ ਕੀ ਚਾਹੀਦਾ? ਜ਼ਿਮੀਂਦਾਰ ਇਹੀ ਬਚਤਾਂ ਆਪਦੀਆਂ ਕਰਦਾ, ਇੱਥੋਂ ਹੀ ਆਪਣਾ ਇੰਨਾ ਇੰਨਾ ਕਰਦੇ ਕਰਦੇ।
ਬਸ ਇਹੀ ਗੱਲ ਹੈ।
ਹਾਂ, ਸਹੀ ਗੱਲ ਹੈ ਜੀ।
ਹਾਂ, ਬੂੰਦ ਬੂੰਦ ਨਾਲ ਤਲਾਬ ਭਰਨਾ ਨਾ, ਇਹ ਕੋਈ ਸ਼ੱਕ ਨਹੀਂ।
ਚਲੋ ਧੰਨਵਾਦ ਜੀ ਅੰਕਲ ਜੀ ਤੁਹਾਡਾ ਸਮਾਂ ਦੇਣ ਲਈ ਤੇ ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, ਓਕੇ।
ਇਹ ਕੋਈ ਝੂਠ ਤਾਂ ਨਹੀਂ ਸੀ ਨਾ ਹੈਗਾ ਜੋ ਤੁਸੀਂ ਦੱਸਿਆ ਸਭ?
ਨਾ ਜੀ ਨਾ, ਬਿਲਕੁਲ
ਇਹਨੇ ਸਿਖਾਇਆ ਸਿਖਾਇਆ ਤਾਂ ਨਹੀਂ
ਕੋਈ ਆਣ ਕੇ ਆ ਹੁਣ ਅਸੀਂ ਆਲੂ ਪੱਟਣੇ ਕੋ ਬਾਹ ਕੇ ਦੇਖ ਲਵੇ, ਆਹ ਕਰ ਲਓ ਜਦੋਂ ਮਰਜ਼ੀ।
ਚੈੱਕ ਕਰਨਾ ਕਰ ਸਕਦਾ? ਹਾਂ ਠੀਕ, ਧੰਨਵਾਦ ਜੀ। ਤੇ ਇਹ ਸੀਗੇ ਵੀਰੇ ਦੇ ਟਰੈਕਟਰ। ਵੀਰੇ, ਮਾੜਾ ਜਿਹਾ ਆਪਣਾ ਐਡਰੈਸ ਵੀ ਤੁਸੀਂ ਦੱਸ ਆ ਜਾਓ। ਅੰਕਲ ਕੋਈ ਨਹੀਂ, ਤੁਸੀਂ ਵੀ ਆ ਜਾਓ। ਇਹ ਆਪਣਾ ਐਡਰੈਸ ਦੱਸ ਦਿੰਦੇ ਵੀਰਾਂ ਨੂੰ ਵੀ ਕਿਹੜੀ ਜਗ੍ਹਾ ਤੇ ਆਪਣਾ।
ਜੌਲ ਮੋਟਰ ਵਰਕਸ਼ਾਪ, ਨਕੋਦਰ ਸ਼ੰਕਰ ਰੋਡ ਹੈ ਜੀ।
ਠੀਕ ਹੈ ਜੀ, ਸ਼ੰਕਰ ਰੋਡ ਨਕੋਦਰ। ਇਹ ਖਾਸ ਨਕੋਦਰ ਹੀ ਹੈ ਨਾ?
ਹਾਂਜੀ, ਨਕੋਦਰ ਹੀ ਹੈ ਜੀ।
ਨਕੋਦਰੀ ਨਕੋਦਰੀ ਆ, ਸ਼ੰਕਰ ਰੋਡ ਆ ਨਾਲ ਹੀ ਆ।
ਸ਼ੰਕਰ ਰੋਡ ਕੇ ਐਸ ਮੱਖਣ ਵਾਲਾ ਸ਼ੰਕਰ
ਔਰ ਮੇਨ ਰੋਡ ਨਕੋ ਹਾਂਜੀ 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 ਰੋਡ
ਹਾਂ।
ਵੀ ਉਹਦੇ ਵਾਲਾ ਉਹ ਰੋਡ।
ਉਹੀ ਵੱਜਦਾ ਹੈ। ਹਾਂਜੀ ਹਾਂਜੀ
ਤੇ ਵੀਰੇ ਦਾ ਨੰਬਰ ਮੈਂ ਡਿਸਪਲੇ ਤੇ ਦੇ ਦੂੰਗਾ। ਜਿਹੜੇ ਵੀ ਵੀਰ ਨੇ ਟਰੈਕਟਰ ਦੀ ਕੋਈ ਵੀ ਮੋਡੀਫਿਕੇਸ਼ਨ, ਐਨੀਥਿੰਗ, ਲੀੜੇ ਲੱਥਿਆਂ ਵਾਲੇ ਟਰੈਕਟਰ ਵੀ ਮਗਰ ਖੜੇ ਆ ਤੇ ਲੀੜੇ ਪਾਇਆਂ ਵਾਲੇ ਵੀ, ਚਲੋ ਨਵੇਂ ਨਵੇਂ ਤੋਂ ਲੈ ਕੇ ਤੇ ਪੁਰਾਣੇ ਤੱਕ ਸਾਰੇ ਹੀ ਖੜੇ ਆ। ਤੇ ਤੁਸੀਂ ਐਨੀਥਿੰਗ ਜੋ ਮਰਜ਼ੀ ਦੜਾਉਣਾ ਵਾ, ਪਾਵਰ ਵਧਾਉਣੀ ਆ, ਕੁਝ ਵੀ ਹੈ ਨਾ ਜੀ, ਟਰੈਕਟਰ ਦੇ ਮਾਮਲੇ 'ਚ ਕੁਝ ਵੀ, ਸਾਰਾ ਕੁਝ ਓਕੇ ਕਰ ਦੋਗੇ ਨਾ?
ਹਾਂਜੀ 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 ਹਾਂਜੀ
ਤੇ ਵੀਰਾ ਉਹ ਕਰ ਦੂਗਾ। ਵੀਰੇ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ। ਤੇ ਗੱਲਬਾਤ ਕਰਦਿਆਂ ਕੋਈ ਮੇਰੇ ਮੂੰਹ ਚੋਂ ਵੱਧ ਘੱਟ ਸ਼ਬਦ ਨਿਕਲਿਆ ਹੋਵੇ, ਵੀਰੇ ਦੇ ਨਿਕਲਿਆ ਹੋਵੇ, ਉਹਦੇ ਲਈ ਮਾਫੀ ਆ।
ਹਾਂਜੀ।
ਮੇਰਾ ਵੀਰ ਐਵੇਂ ਗੁੱਸਾ ਨਾ ਕਰਿਓ, ਲੜਿਓ ਨਾ। ਤੇ ਜਾਣਕਾਰੀ ਚੰਗੀ ਲੱਗੀ ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਿਓ, ਪੇਜ ਨੂੰ ਵੀ। ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।